ਹਾਂਜੀ ਬੱਚੇ, ਧਿਆਨ ਦਿਓ ਹੁਣ ਤੁਸੀਂ ਸਾਹਮਣੇ। ਜਿਹੜੇ ਮੈਂ ਕੁਐਸਚਨ ਪੁੱਛੂੰਗੀ ਅੱਜ ਤਾਂ ਤੁਹਾਨੂੰ ਬਿਨਾਂ ਨੋਟਬੁੱਕ ਤੋਂ ਹੀ ਫਿੰਗਰਸ ਤੇ ਹੀ ਕਾਊਂਟ ਕਰਕੇ ਦੱਸ ਦੂੰਗੀ ਤੁਸੀਂ, ਠੀਕ ਹੈ? ਬਿਲਕੁਲ ਹੀ ਈਜ਼ੀ ਹੋਣਗੇ ਸਵਾਲ। ਗੁਰਪ੍ਰੀਤ ਕੋਲ ਸੱਤ ਰੁਪਏ ਹਨ। ਸੌਖੇ ਸਵਾਲ ਪੁੱਛ ਰਹੀ ਹਾਂ ਅੱਜ ਮੈਂ। ਗੁਰਪ੍ਰੀਤ ਕੋਲ ਸੱਤ ਰੁਪਏ ਹਨ। ਉਸ ਦੀ ਮੰਮੀ ਨੇ ਉਸ ਨੂੰ ਤਿੰਨ ਰੁਪਏ ਹੋਰ ਦੇ ਦਿੱਤੇ। ਉਸ ਕੋਲ ਕਿੰਨੇ ਰੁਪਏ ਹੋ ਗਏ? ਗੁਰਪ੍ਰੀਤ ਕੋਲ ਸੱਤ ਰੁਪਏ ਨੇ, ਉਸ ਦੀ ਮੰਮੀ ਨੇ ਉਸ ਨੂੰ ਤਿੰਨ ਰੁਪਏ ਹੋਰ ਦੇ ਦਿੱਤੇ। ਹੁਣ ਉਸ ਦੇ ਕੋਲ ਕਿੰਨੇ ਰੁਪਏ ਹੋ ਗਏ? ਮਨਜੋਤ।
ਦਸ ਜੀ।
ਹਾਂ, ਕਿੰਨਾ ਆਨਸਰ ਹੈ ਇਹਦਾ? ਬੇਟੇ, ਇਹ ਛੋਟੇ ਸਵਾਲ ਨੇ, ਇਹੀ ਰਕਮ ਨੂੰ ਵਧਾ ਦਾਂਗੇ ਤਾਂ ਇਹ ਵੱਡੇ ਸਵਾਲ ਬਣ ਜਾਣਗੇ। ਸਮਝ ਆ ਰਹੀ ਹੈ? ਹਾਂਜੀ, ਇਹਨਾਂ ਦੀ ਟੀਮ ਦਾ ਲਗਾਤਾ ਇੱਕ ਨੰਬਰ। ਸੁਖਦੇਵ ਕੋਲ ਨੌਂ ਰੁਪਏ ਹਨ। ਸੁਖਦੇਵ ਕੋਲ ਨੌਂ ਰੁਪਏ ਹਨ। ਉਸਨੇ ਚਾਰ ਰੁਪਏ ਦੀ ਪੈਨਸਲ ਖਰੀਦ ਲਈ।
ਮੈਮ, ਸਾਨੂੰ ਪਤਾ ਨਹੀਂ ਮੈਮ।
ਉਸਨੇ ਚਾਰ ਰੁਪਏ ਦੀ ਪੈਨਸਲ ਖਰੀਦ ਲਈ। ਉਸ ਕੋਲ ਕਿੰਨੇ ਰੁਪਏ ਰਹਿ ਗਏ? ਕੱਢ ਲੈਣ ਦੋ ਸਾਰਿਆਂ ਨੂੰ। ਕਹਿੰਦੇ ਸੁਖਦੇਵ ਕੋਲ ਨੌਂ ਰੁਪਏ ਹਨ, ਉਸਨੇ ਚਾਰ ਰੁਪਏ ਦੀ ਪੈਨਸਲ ਖਰੀਦ ਲਈ। ਖੁਸ਼ੀ, ਨੌਂ ਰੁਪਏ ਸੀ, ਚਾਰ ਦੀ ਪੈਨਸਲ ਖਰੀਦ ਲਈ। ਉਸ ਕੋਲ ਕਿੰਨੇ ਰੁਪਏ ਰਹਿ ਗਏ? ਬੇਟਾ, ਆਪਦਾ ਆਪਦਾ ਲੁਕੋ ਕੇ ਰੱਖਿਆ ਕਰੋ। ਹਾਂਜੀ, ਉਸ ਇਹ ਤੂੰ ਕੁੜੀਏ। ਹਾਂਜੀ ਖੁਸ਼ੀ,
ਹਾਂਜੀ।
ਕਿੰਨੇ ਰੁਪਏ ਬਚ ਗਏ?
ਪੰਜ।
ਹਾਂ, ਇਹਨਾਂ ਦੀ ਟੀਮ ਦਾ ਲਗਾ ਵੀ ਨੰਬਰ। ਸੌਖੇ ਸਵਾਲ ਪੁੱਛ ਰਹੀ ਹਾਂ ਅੱਜ ਤਾਂ ਮੈਂ ਬਿਲਕੁਲ ਹੀ। ਅੰਮ੍ਰਿਤ ਕੋਲ ਪੰਜ ਅੰਬ ਸਨ। ਅੰਮ੍ਰਿਤ ਕੋਲ ਪੰਜ ਅੰਬ ਸਨ। ਉਸ ਦੀ ਮੰਮੀ ਨੇ ਉਸ ਨੂੰ ਤਿੰਨ ਅੰਬ ਹੋਰ ਦੇ ਦਿੱਤੇ। ਅੰਮ੍ਰਿਤ ਕੋਲ ਪੰਜ ਅੰਬ ਸਨ। ਮੇਰੀ ਗੱਲ ਸੁਣੋ, ਤਸੱਲੀ ਰੱਖੋ, ਮੈਂ ਆਪੇ ਪੁੱਛ ਲਊ। ਅੱਜ ਮੈਂ ਸੌਖੇ ਪੁੱਛ ਰਹੀ ਹਾਂ ਤਾਂ ਤੁਹਾਡੇ ਹੱਥ ਜਲਦੀ ਜਲਦੀ ਖੜੇ ਨੇ। ਅੰਮ੍ਰਿਤ ਕੋਲ ਪੰਜ ਅੰਬ ਸਨ। ਉਸ ਦੀ ਮੰਮੀ ਨੇ ਉਸ ਨੂੰ ਤਿੰਨ ਅੰਬ ਹੋਰ ਦੇ ਦਿੱਤੇ। ਹੁਣ ਉਸ ਕੋਲ ਕਿੰਨੇ ਅੰਬ ਹੋ ਗਏ? ਆਕਾਸ਼? ਕਿੰਨੇ? ਹੁਣ ਮੈਂ ਹਰਜੋਤ ਤੋਂ ਪੁੱਛੂੰਗੀ। ਹਾਂਜੀ, ਸੁਮਨ ਕੋਲ ਅੱਠ ਕੇਲੇ ਸਨ। ਉਸਨੇ ਪੰਜ ਕੇਲੇ ਅਮਨ ਨੂੰ ਦੇ ਦਿੱਤੇ। ਸੁਮਨ ਕੋਲ ਅੱਠ ਕੇਲੇ ਸਨ।
ਸੁਮਨ ਕੋਲ ਅੱਠ ਕੇਲੇ ਸਨ, ਉਸਨੇ ਪੰਜ ਕੇਲੇ ਅਮਨ ਨੂੰ ਦੇ ਦਿੱਤੇ, ਹੁਣ ਉਸ ਕੋਲ ਕਿੰਨੇ ਕੇਲੇ ਰਹਿ ਗਏ?
ਸਾਨੂੰ ਪਤਾ ਜੀ।
ਹਾਂਜੀ ਕਮਲ, ਕਿੰਨੇ? ਹਾਂ, ਤਿੰਨ ਕੀ ਰਹਿ ਗਏ? ਹਾਂ, ਜਵਾਬ ਜਿਹੜੇ ਚੀਜ਼ 'ਚ ਪੁੱਛੇ, ਰੁਪਿਆਂ 'ਚ ਪੁੱਛੇ ਤਾਂ ਰੁਪਿਆਂ 'ਚ ਜਵਾਬ ਆਊ, ਕੇਲੇ ਪੁੱਛੇ ਨੇ ਤਾਂ ਕੇਲਿਆਂ 'ਚ। ਹਾਂਜੀ, ਆਪਣਾ ਅਗਲਾ ਪ੍ਰਸ਼ਨ ਹੈ, ਅਵਨੀਤ ਕੋਲ ਨੌ ਰਬੜਾਂ ਸਨ। ਅਵਨੀਤ ਕੋਲ, ਇਹ ਸਵਾਲਾਂ ਦੇ ਵਿੱਚ ਤੁਹਾਨੂੰ ਕਾਪੀ ਵੀ ਨਹੀਂ ਯੂਜ਼ ਕਰਨ ਦੀ ਲੋੜ ਨਹੀਂ ਪੈਂਦੀ, ਸਿੱਧਾ ਦਿਮਾਗ ਔਰ ਫਿੰਗਰਸ ਨਾਲ ਕਰੋ ਆਪਦਾ। ਅਵਨੀਤ ਕੋਲ ਨੌ ਰਬੜਾਂ ਸਨ, ਉਸ ਦੀ ਭੈਣ ਕੋਲ ਛੇ ਰਬੜਾਂ ਸਨ। ਸੁਣੋ, ਅਵਨੀਤ ਕੋਲ, ਸਿੱਧੇ ਬੈਠੋ, ਅਵਨੀਤ ਕੋਲ ਨੌ ਰਬੜਾਂ ਸਨ, ਉਸ ਦੀ ਭੈਣ ਕੋਲ ਛੇ ਰਬੜਾਂ ਸਨ। ਦੱਸੋ ਕਿਸ ਕੋਲ ਵੱਧ ਰਬੜਾਂ ਨੇ?
ਸਾਨੂੰ ਪਤਾ ਜੀ।
ਹਾਂਜੀ, ਕਿਸ ਕੋਲ ਵੱਧ ਰਬੜਾਂ ਨੇ? ਅਵਨੀਤ ਕੋਲ ਨੌ ਰਬੜਾਂ ਸਨ, ਉਸ ਦੀ ਭੈਣ ਕੋਲ ਛੇ ਰਬੜਾਂ ਨੇ। ਤੁਸੀਂ ਇਹ ਦੱਸੋ ਕਿਸ ਕੋਲ ਵੱਧ ਰਬੜਾਂ ਨੇ? ਕਿਹਦੇ ਕੋਲ? ਹਾਂ, ਅਵਨੀਤ ਕੋਲ ਵੱਧ ਰਬੜਾਂ ਨੇ। ਅਵਨੀਤ ਦੀ ਭੈਣ ਕੋਲ ਅੱਠ ਕੇਲੇ ਸਨ। ਦੇਖੋ, ਅਵਨੀਤ ਦੀ ਭੈਣ ਕੋਲ ਅੱਠ ਕੇਲੇ ਸਨ, ਅਵਨੀਤ ਕੋਲ ਉਸਦੀ ਭੈਣ ਨਾਲੋਂ ਦੋ ਕੇਲੇ ਘੱਟ ਸਨ। ਸੁਣੋ, ਧਿਆਨ ਦਿਓ, ਇਹ ਕੁਐਸਚਨ ਥੋੜਾ ਜਿਹਾ ਅਲੱਗ ਹੈ।
ਅਵਨੀਤ ਦੇ ਕਿੰਨੇ ਹੋਏ ਜੀ?
ਅਵਨੀਤ ਦੀ ਭੈਣ ਕੋਲ ਅੱਠ ਕੇਲੇ ਸਨ, ਅਵਨੀਤ ਕੋਲ ਉਸਦੀ ਭੈਣ ਨਾਲੋਂ ਦੋ ਕੇਲੇ ਘੱਟ ਸਨ, ਤਾਂ ਦੱਸੋ ਅਵਨੀਤ ਕੋਲ ਕਿੰਨੇ ਕੇਲੇ ਹੋਏ?
ਮੈਡਮ।
ਸਾਰੇ ਦਿਮਾਗ ਲਗਾਓ ਥੋੜਾ ਜਿਹਾ।
ਮੈਮ, ਸਾਨੂੰ ਤਾਂ ਤੁਹਾਨੂੰ ਪੁੱਛਿਆ ਨਹੀਂ ਜੀ।
ਪੁੱਛਦੀ ਹਾਂ ਬੇਟਾ, ਬਸ ਦੋ ਮਿੰਟ ਨੇ ਇਹਨਾਂ ਨੂੰ, ਜਿਹੜੇ ਦੋ ਚਾਰ ਹੋਰ ਰਹਿ ਗਏ। ਦੇਖੋ, ਅਵਨੀਤ ਕੋਲ ਤਾਂ ਅੱਠ ਕੇਲੇ ਨੇ, ਇਹ ਅਵਨੀਤ ਦੀ ਭੈਣ ਕੋਲ ਅੱਠ ਕੇਲੇ ਨੇ, ਅਵਨੀਤ ਕੋਲ ਆਪਦੀ ਭੈਣ ਨਾਲੋਂ ਦੋ ਕੇਲੇ ਘੱਟ ਨੇ। ਹੁਣ ਤੁਸੀਂ ਇਹ ਦੱਸਣਾ ਹੈ ਕਿ ਅਵਨੀਤ ਕੋਲ ਕਿੰਨੇ ਕੇਲੇ ਹੋਏ। ਹਾਂਜੀ ਮਨਜੋਤ,
ਛੇ ਜੀ।
ਤੇਰਾ ਕਿੰਨਾ ਸੀ?
ਛੇ ਜੀ।
ਇਹਨੂੰ ਦਿਖਾਇਆ ਤੈਨੇ? ਆਪੇ ਦੱਸਿਆ ਇਹਨੇ?
ਆਪ ਹੀ ਦੱਸਿਆ।
ਦਿਖਾਇਆ ਹੈ? ਦਿਖਾਇਆ ਨਾ?
ਜੀ। ਦਸ ਆ ਰਿਹਾ ਜੀ। ਆ ਦਸ ਤਾਂ
ਹੁਸਨ, ਤੇਰਾ ਕਿੰਨਾ ਆਨਸਰ ਸੀ?
ਦਸ ਜੋੜ ਕਰ ਰੱਖਿਆ।
ਹਾਂ, ਮਨਜੋਤ ਦਾ ਲਗਾ ਦੇ ਇੱਕ ਨੰਬਰ ਲਗਾਤਾ। ਹਾਂਜੀ, ਅਗਲਾ ਪ੍ਰਸ਼ਨ ਲਈ ਰੈਡੀ ਹੋ?
ਸਿਮਰਨ ਕੋਲ ਉੱਨੀ ਗੁਬਾਰੇ ਹਨ।
ਮੈਡਮ, ਇਹ ਪਹਿਲੀ ਹੱਥ ਖੜਾ ਕਰਦਾ ਜੀ।
ਸਿਮਰਨ ਕੋਲ ਉੱਨੀ ਗੁਬਾਰੇ ਹਨ। ਪ੍ਰਵੀਨ ਨੇ ਉਸ ਨੂੰ ਚੌਦਾਂ ਗੁਬਾਰੇ ਹੋਰ ਦੇ ਦਿੱਤੇ। ਸਿਮਰਨ ਕੋਲ ਕੁੱਲ ਕਿੰਨੇ ਗੁਬਾਰੇ ਹੋ ਗਏ?
ਸਾਨੂੰ ਪਤਾ ਜੀ।
ਸਿਮਰਨ ਕੋਲ ਉੱਨੀ ਗੁਬਾਰੇ ਹਨ। ਪ੍ਰਵੀਨ ਨੇ ਉਸ ਨੂੰ
ਸਾਨੂੰ ਪਤਾ ਜੀ। ਸਾਨੂੰ ਪਤਾ ਜੀ।
ਪ੍ਰਵੀਨ ਨੇ ਉਸ ਨੂੰ ਚੌਦਾਂ ਗੁਬਾਰੇ ਹੋਰ ਦੇ ਦਿੱਤੇ।
ਸਾਨੂੰ ਪਤਾ ਜੀ। ਸਾਨੂੰ ਪਤਾ ਜੀ।
ਕਹਿੰਦੇ ਸਿਮਰਨ ਕੋਲ ਉੱਨੀ ਗੁਬਾਰੇ ਹਨ, ਪ੍ਰਵੀਨ ਨੇ ਉਸ ਨੂੰ ਚੌਦਾਂ ਗੁਬਾਰੇ ਹੋਰ ਦੇ ਦਿੱਤੇ, ਤਾਂ ਸਿਮਰਨ ਕੋਲ ਕਿੰਨੇ?
ਸਰ, ਮੇਰੀ ਪੁੱਛਿਆ ਜੀ। ਸਾਡਾ ਪੁੱਛ ਲਓ ਜੀ। ਮੈਡਮ ਜੀ, ਸਾਡਾ ਪੁੱਛ ਲਓ ਜੀ। ਮੈਡਮ ਜੀ।
ਹਾਂਜੀ, ਅਸ਼ਮਨ।
ਤੇਤੀ ਜੀ। ਹਾਂਜੀ।
ਵੈਰੀ ਗੁੱਡ। ਕਿੰਨਾ ਹੋ ਗਿਆ?
ਤੇਤੀ।
ਹਾਂਜੀ, ਇਹਨਾਂ ਹੀ ਟੀਮ ਦਾ ਲਗਾ ਦੇ।
ਮੈਡਮ ਜੀ, ਇਹਦਾ ਤੇਈ ਨਿਕਲ ਰਹੇ ਸੀ ਜੀ।
ਤੇਤੀ। ਚਲੋ ਅਗਲਾ ਅਗਲਾ ਕੁਐਸਚਨ ਆ ਗਿਆ। ਅਮਨ ਕੋਲ ਤੀਹ ਮੋਤੀ ਸਨ।
ਜੀ। ਹਾਂਜੀ, ਬੋਲੋ ਜੀ।
ਇੱਧਰ ਆ ਜਾ। ਅਮਨ ਕੋਲ ਤੀਹ ਮੋਤੀ ਸਨ।
ਤੀਹ।
ਉਸਨੇ ਸੋਲਾਂ ਮੋਤੀਆਂ ਦੀ ਮਾਲਾ ਬਣਾ ਲਈ।
ਸਾਨੂੰ ਪਤਾ ਜੀ। ਮੈਂ ਸਾਡਾ ਸਾਨੂੰ ਪਤਾ ਜੀ, ਸਾਡਾ ਹੱਥ ਖੜਾ ਜੀ।
ਦੱਸ ਬੂਟੇ।
ਚੌਦਾਂ ਜੀ। ਹਾਂਜੀ।
ਸਾਨੂੰ ਪਤਾ ਲੱਗ ਜਾਂਦਾ ਵੀ ਮੈਂ ਕੀ ਪੁੱਛਣਾ ਚਾਹ ਰਹੀ ਹਾਂ।
ਹਾਂਜੀ, ਸਭ ਤੋਂ ਬਸ ਜੀ ਪੰਦਰਾਂ ਪੰਦਰਾਂ ਤੀਹ ਹੋਏ ਜੀ, ਜੇ ਸੋਲਾਂ ਕਰਦੇ ਚੌਦਾਂ ਲੱਗੇ।
ਹਾਂ, ਵੈਰੀ ਗੁੱਡ।
ਪੰਦਰਾਂ ਪੰਦਰਾਂ ਤੀਹ ਜੀ।
ਕਹਿੰਦੇ ਇੱਕ ਵਾਰ ਕੁਐਸਚਨ ਇਹਨਾਂ ਨੂੰ ਤਾਂ ਦੱਸਦਾ, ਇਹਨਾਂ ਦਾ ਸੁਣਿਆ ਹੀ ਨਹੀਂ ਬਾਕੀਆਂ ਨੇ, ਤੁਸੀਂ ਤਿੰਨ ਨਹੀਂ ਸੁਣੇ।
ਹਾਂਜੀ।
ਕਹਿੰਦੇ ਅਮਨ ਕੋਲ ਤੀਹ ਮੋਤੀ ਸਨ, ਉਸਨੇ ਸੋਲਾਂ ਮੋਤੀਆਂ ਦੀ ਮਾਲਾ ਬਣਾ ਲਈ, ਉਸ ਕੋਲ ਕਿੰਨੇ ਮੋਤੀ ਰਹਿ ਗਏ?
ਉਹ ਨਹੀਂ ਤਾਂ
ਆਂਟੀ ਨੇ ਕੀ ਕੰਮ ਭੇਜਿਆ
ਸਾਨੂੰ ਪਤਾ ਜੀ, ਸਰ ਨੇ ਦੱਸਿਆ ਸੀ।
ਹੈ?
ਚੌਦਾਂ ਰਹਿ ਗਏ।
ਚੱਕੜ ਕਿੱਥੋਂ?
ਤਿੰਨ ਨੇ, ਪੰਜ ਨੇ। ਉਹ ਤੇ ਪਹਿਲੀ ਦੂਜੀ ਸਾਫ ਕਰਦੇ ਵੇ।
ਆਂਟੀ ਨੇ ਨਾ ਇਹ ਕਿਹਾ ਸੀ?
ਮੈਡਮ ਜੀ, ਜੋੜ ਕਰ ਦੋ ਜੀ, ਇਹ ਕਹਿ ਰਹੇ।
ਕੀ ਕਿਹਾ ਸੀ?
ਨੀਲਾ।
ਪਾਗਲ, ਹੋਰ ਕੰਮ ਕਿਹਾ ਸੀ।
ਜੋੜ ਕਰ ਦੋ ਜੀ ਉਹਨੂੰ ਕਰ। ਸਾਡਾ ਨਹੀਂ।
ਹਾਂਜੀ,
ਅਰੇ ਜੀ,
ਇਹਨਾਂ ਦਾ ਲਗਾ ਦੋ
ਅੰਕਲ ਲਾ ਜੀ, ਨੰਬਰ ਲਾ ਇੱਕ ਨੰਬਰ।
ਨੰਬਰ ਲਗਾ ਵੀ ਇਹਨਾਂ ਦਾ।
ਹਾਂ, ਉਹ ਦੇਖ ਕੇ ਲਾ।
Very good. ਹਾਂਜੀ, ਨੈਕਸਟ ਕੁਐਸਚਨ ਦੇਖੋ, ਇੱਧਰ ਕਰਦੇ ਹੋਰ, ਇੱਧਰ ਲਾਈਨ ਬਣਾ ਲੈ ਇੱਕ ਹੋਰ। ਹਾਂਜੀ, ਸੰਦੀਪ ਨੇ ਕ੍ਰਿਕਟ ਦੇ ਮੈਚ ਵਿੱਚ ਕ੍ਰਿਕਟ ਦੇ ਮੈਚ ਵਿੱਚ ਸਤਾਈ ਦੌੜਾਂ ਬਣਾਈਆਂ। ਕਿੰਨੀਆਂ ਦੌੜਾਂ ਬਣਾਈਆਂ?
ਤਾਈ।
ਸੰਦੀਪ ਨੇ ਕ੍ਰਿਕਟ ਦੇ ਮੈਚ ਵਿੱਚ ਸਤਾਈ ਦੌੜਾਂ ਬਣਾਈਆਂ ਅਤੇ ਰਜਿੰਦਰ ਨੇ ਅਤੇ ਰਜਿੰਦਰ ਨੇ ਅਠੱਤੀ ਦੌੜਾਂ ਬਣਾਈਆਂ। ਦੱਸੋ ਦੋਵਾਂ ਵਿੱਚ ਕਿਸ ਨੇ ਵੱਧ ਦੌੜਾਂ ਬਣਾਈਆਂ?
ਮੈਨੂੰ ਬਾਤ ਤੋਂ ਬੋਲਿਓ ਜੀ।
ਇਹ ਤਾਂ ਹੋਰ ਹੀ ਕੰਮ ਲੱਗ ਗਿਆ।
ਜੀ। ਮੇਰਾ ਮੈਂ
ਸੰਦੀਪ ਨੇ ਕ੍ਰਿਕਟ ਦੇ ਮੈਚ ਵਿੱਚ ਸਤਾਈ ਦੌੜਾਂ ਬਣਾਈਆਂ ਅਤੇ ਰਜਿੰਦਰ ਨੇ ਅਠੱਤੀ ਦੌੜਾਂ ਬਣਾਈਆਂ ਅਠੱਤੀ ਦੌੜਾਂ ਬਣਾਈਆਂ।
ਮੈਡਮ ਜੀ, ਸਾਤੋਂ ਪੁੱਛ ਲਓ ਜੀ। ਮੈਡਮ ਜੀ। ਸਾਨੂੰ ਪਤਾ ਹੀ।
ਤੁਸੀਂ ਇਹ ਦੱਸਣਾ ਵੀ ਕਿਸ ਨੇ ਵੱਧ ਦੌੜਾਂ ਬਣਾਈਆਂ।
ਸਾਨੂੰ ਪਤਾ ਹੀ, ਸਾਨੂੰ ਪਤਾ ਹੀ, ਰਜਿੰਦਰ ਨੇ। ਹਾਂਜੀ।
ਹਾਂ, ਕੀ ਨੇ? ਚੱਲ ਸਾਰੇ ਤਾੜੀਆਂ ਮਾਰੋ ਇੱਕ ਵਾਰ ਵੀ, ਇਹਨੇ ਬਹੁਤ ਸੋਹਣਾ ਜਵਾਬ ਦੇ ਰਹੀ ਹੈ ਇਸ। ਅੱਛਾ, ਇੱਕ ਬਿਲਕੁਲ ਈਜ਼ੀ ਸਮ ਪੁੱਛਦੀ ਹੈ, ਇਹਦਾ ਨੰਬਰ ਲਗਾਤਾ ਮਨਜੋਤ ਦਾ।
ਔਖਾ ਪੁੱਛੋ ਜੀ।
ਔਖਾ ਪੁੱਛਾਂ?
ਹਾਂਜੀ। ਉਹਦੇ ਦੋ ਨੰਬਰ ਲਾਏ ਹੋਈ।
ਚਲ ਠੀਕ। ਨਾ ਨਾ ਨਹੀਂ, ਤੁਸੀਂ ਦੱਸੋ, ਮੈਂ ਮੈਂ ਪੁੱਛ ਰਹੀ ਹਾਂ। ਅੰਕ ਇੱਕ, ਇੱਕ ਅਤੇ ਦੋ, ਇੱਕ ਇੱਕ, ਇੱਕ ਦੋ ਦੀ ਵਰਤੋਂ ਨਾਲ ਬਣਨ ਵਾਲੀ ਦੋ ਅੰਕੀ ਸੰਖਿਆਵਾਂ ਦਾ ਅੰਤਰ ਪਤਾ ਕਰੋ। ਇੱਕ ਤੇ ਦੋ ਨੂੰ ਯੂਜ਼ ਕਰੋ ਤੁਸੀਂ ਉਹਦੇ ਨਾਲ, ਠੀਕ ਹੈ? ਇੱਕ ਵੱਡੀ ਸੰਖਿਆ ਬਣੂ, ਇੱਕ ਛੋਟੀ ਸੰਖਿਆ ਬਣ ਜੂ। ਦੋ, ਇੱਕ ਤੇ ਦੋ ਨੂੰ ਯੂਜ਼ ਕਰਕੇ ਜਿਹੜੀ ਸੰਖਿਆਵਾਂ ਬਣਨਗੀਆਂ, ਉਹਨਾਂ ਦਾ ਅੰਤਰ ਪਤਾ ਕਰਨਾ ਹੈ।
ਅੰਤਰ ਪਤਾ।
ਇਹ ਕੰਮ ਕਿਹਾ
ਅਸੀਂ ਪੁੱਛਿਆ ਜੀ, ਅਸੀਂ ਦੱਸਿਆ।
ਪਤਾ ਕੀ ਕਰਕੇ ਲਿਆਏ? ਪਹਿਲੀ ਦੂਜੀ ਚ ਗਲਾਸ ਚੱਕ ਕੇ ਲਿਆਏ।
ਮੈਡਮ ਜੀ, ਯਾਰ ਵੀ ਸਾਤੋਂ ਪੁੱਛਿਆ ਜੀ।
ਹਾਂਜੀ, ਅਹ ਆਕਾਸ਼।
ਬਾਰਾਂ। ਮੈਡਮ ਜੀ, ਮੈਡਮ ਜੀ, ਅਸੀਂ ਦੱਸਿਆ ਜੀ।
ਖੁਸ਼ੀ।
ਬਾਰਾਂ। ਮੈਡਮ ਜੀ, ਮੈਂ ਦੱਸਿਆ ਜੀ, ਇੱਕ ਜੀ।
ਮਣੀ।
ਇੱਕ ਜੀ।
ਮੈਂ ਕਹਿ ਰਹੀ ਹਾਂ ਕਿ ਇੱਕ ਤੇ ਦੋ ਨਾਲ ਬਣਨ ਵਾਲੀਆਂ ਸੰਖਿਆਵਾਂ ਦਾ ਅੰਤਰ ਘਟਾਓ ਪਤਾ ਕਰੋ, ਇਹ ਪੁੱਛਿਆ ਬੇਟਾ ਮੈਨੇ। ਇੱਕ ਇੱਕ ਲਿਖਦੇ, ਇੱਕ ਦੋ ਲਿਖਦੇ। ਉਹਨਾਂ ਤੋਂ ਬਣਨ ਵਾਲੀ ਇੱਕ ਤੇ ਦੋ ਨੂੰ ਤੋਂ ਸੰਖਿਆਵਾਂ ਬਣਾਓ, ਜਿਹੜੀ ਸੰਖਿਆ ਉਹਨਾਂ ਦਾ ਅੰਤਰ ਪਤਾ ਕਰਨਾ ਹੈ।
ਮੈਡਮ ਜੀ, ਸਾਨੂੰ ਪਤਾ ਜੀ। ਮੈਂ ਦੱਸਾਂ ਜੀ।
ਦਿਮਾਗ ਲਗਾਓ, ਕਾਪੀ ਯੂਜ਼ ਕਰ ਲਓ।
ਮੈਂ ਦੱਸਾਂ ਜੀ? ਨਹੀਂ, ਇੱਕ ਪੁਆਇੰਟ ਇੱਕ।
ਨਹੀਂ, ਏਕਮ, ਤੁਸੀਂ ਦੱਸੋ। ਉੱਥੇ ਲਿਖਦੇ ਇੱਕ, ਇੱਕ ਲਿਖਦੇ ਦੋ।
ਮੈਂ ਦੱਸਾਂ ਜੀ, ਹੁਣ ਪਤਾ ਲੱਗਿਆ ਮੈਂ ਨੌ ਜੀ, ਨੌ।
ਹਾਂ, ਕਿੰਨਾ ਆਨਸਰ ਆਊਗਾ?
ਨੌ।
ਦੇਖੋ, ਇੱਕ ਤੇ ਦੋ ਨੂੰ ਯੂਜ਼ ਕਰਨਾ ਸੀ। ਇੱਕ ਵਾਰੀ ਬਣ ਗਿਆ ਬਾਰਾਂ, ਇੱਕ ਵਾਰੀ ਬਣ ਗਿਆ ਇੱਕੀ। ਇੱਕੀ ਚੋਂ ਬਾਰਾਂ ਘਟਾ ਦਿਓ।
ਪਹਿਲਾਂ ਉੱਤੇ ਕਰ ਗਈ।
ਹਾਂ, ਕੀ ਕਰਨਾ ਸੀ ਏਕਮ ਇਹਨਾਂ ਦਾ?
ਹਟਾਓ ਜੀ।
ਹਾਂ, ਫਿਰ ਜੇ ਤੁਸੀਂ ਪਹਿਲਾਂ ਤਾਂ ਤੁਸੀਂ ਗਲਤ ਜਵਾਬ ਦੇ ਦਿੰਦੇ ਹੋ, ਤੁਹਾਡਾ ਪਹਿਲਾਂ ਵਾਲਾ ਮੰਨਿਆ ਜਾਊਗਾ। ਫਿਰ ਲਗਾ ਦੇ, ਇਹਨਾਂ ਦੀ ਟੀਮ ਦਾ ਨੰਬਰ ਲਗਾ।
ਹਾਂਜੀ, ਅਗਲਾ ਪ੍ਰਸ਼ਨ ਹੈ ਤੁਹਾਡਾ, ਇਹ ਵੀ ਬਿਲਕੁਲ ਸੌਖਾ ਸਵਾਲ ਹੈ। ਹਰਜੋਤ, ਇੱਕ ਫੁੱਲਾਂ ਦੀ ਇੱਕ ਫੁੱਲ ਦੀ ਪੰਜ ਪੱਤੀਆਂ ਹਨ, ਇੱਕ ਫੁੱਲ ਦੀਆਂ ਪੰਜ ਪੱਤੀਆਂ ਹਨ ਤਾਂ ਛੇ ਫੁੱਲਾਂ ਦੀਆਂ ਕਿੰਨੀਆਂ ਪ- ਪੱਤੀਆਂ ਹੋਣਗੀਆਂ? ਇੱਕ ਫੁੱਲ ਦੀਆਂ ਪੰਜ ਪੱਤੀਆਂ ਨੇ, ਜਿਹੜੇ ਫੁੱਲ ਦੇਖਦੇ ਹੋ ਤੇ ਪੰਜ ਪੱਤੀਆਂ ਲੱਗ ਰਹੀਆਂ ਨੇ। ਕਹਿੰਦੇ ਫਿਰ ਜੇ ਛੇ ਫੁੱਲ ਨੇ, ਉਹਨਾਂ ਦੀਆਂ ਟੋਟਲ ਕਿੰਨੀਆਂ ਪੱਤੀਆਂ ਹੋ ਜਾਣਗੀਆਂ?
ਮਣੀ ਦਾ ਮਣੀ ਦਾ ਸੀ।
ਕਰੋ, ਜਿਹਨੇ ਵੀ ਆਂਦਾ ਹੱਥ ਖੜਾ ਕਰੋ। ਇੱਕ ਫੁੱਲ ਦੀਆਂ ਸਿਰਫ ਪੰਜ ਪੱਤੀਆਂ ਨੇ, ਫੁੱਲ ਜੇ ਛੇ ਹੋਏ ਤਾਂ ਕਿੰਨੀਆਂ ਪੱਤੀਆਂ ਹੋ ਜਾਣਗੀਆਂ?
ਹਾਂਜੀ। ਹਾਂਜੀ।
ਕਿੰਨੀਆਂ?
ਤੀਹ।
ਵੈਰੀ ਗੁੱਡ,
ਗਿਆਰਾਂ ਜੀ।
ਤੀਹ। ਤੂੰ ਫੁੱਲ ਜੋੜੀ ਜੰਨਾ।
ਜੋੜ ਕਰ ਦੂਈ ਇਹਨੂੰ ਆਇਆ।
ਚਲੋ ਅਗਲਾ ਪ੍ਰਸ਼ਨ ਪੁੱਛਦੇ ਹਾਂ।
ਸੱਤ ਚਾਰ ਚਾਰ ਤੇ ਸੱਤ, ਚਾਰ ਤੇ ਸੱਤ, ਚਾਰ ਤੇ ਸੱਤ।
ਅੱਛਾ, ਇਹ ਦੱਸੋ, ਅਠੱਤੀ ਸੇਬ, ਔਖਾ ਪੁੱਛਦੀ ਹਾਂ ਗੱਲ।
ਔਖਾ ਪੁੱਛੋ ਜੀ। ਹਾਂਜੀ।
ਅਠੱਤੀ ਸੇਬ ਨੇ, ਇਹ ਐਵੇਂ ਲੱਗ ਰਿਹਾ ਔਖਾ ਹੈਗਾ, ਸੌਖਾ ਹੀ ਹੈ। ਅਠੱਤੀ ਸੇਬ ਹੁੰਦੇ ਨੇ, ਅਠੱਤੀ ਸੇਬ। ਅਠੱਤੀ ਸੇਬ ਨੇ, ਚਾਰ ਬੱਚਿਆਂ ਵਿੱਚ ਬਰਾਬਰ ਬਰਾਬਰ ਵੰਡਣੇ ਨੇ। ਚਾਰ ਬੱਚਿਆਂ ਵਿੱਚ ਅਠੱਤੀ ਸੇਬ ਨੇ, ਚਾਰ ਬੱਚਿਆਂ ਵਿੱਚ ਬਰਾਬਰ ਬਰਾਬਰ ਵੰਡਣੇ ਨੇ। ਤੁਸੀਂ ਇਹ ਦੱਸੋ, ਹਰ ਇੱਕ ਬੱਚੇ ਨੂੰ ਕਿੰਨੇ ਸੇਬ ਆਉਣਗੇ ਤੇ ਕਿੰਨੇ ਸੇਬ ਬਚਣਗੇ?
ਮੈਂ
ਪੁੱਛਦੀ ਹਾਂ ਬੇਟਾ, ਇੱਕ ਮਿੰਟ ਬਸ, ਇਹਨਾਂ ਨੂੰ ਸਾਰਿਆਂ ਨੂੰ ਕੱਢ ਲੈਣ ਦੇ। ਅਠੱਤੀ ਸੇਬ ਨੇ, ਚਾਰ ਬੱਚਿਆਂ 'ਚ ਬਰਾਬਰ ਵੰਡ ਦੋ। ਵੰਡਣ ਤੋਂ ਬਾਅਦ ਇਹ ਦੇਖੋ ਕਿ ਹਰ ਇੱਕ ਬੱਚੇ ਨੂੰ ਕਿੰਨੇ ਸੇਬ ਆ ਰਹੇ ਨੇ ਔਰ ਕਿੰਨੇ ਸੇਬ ਬਚਦੇ ਆ। ਦਿਮਾਗ ਲਗਾਓ ਥੋੜਾ ਜਿਹਾ। ਏਕਮ, ਦੂਰ ਉਹਦੇ ਤੋਂ ਹੋ ਜਾ ਦੂਰ। ਕੱਢ ਲਿਆ ਮਣੀ ਤੈਨੇ ਵੀ। ਅਠੱਤੀ ਸੇਬ ਨੇ।
ਮੈਂ ਮੈਂ
ਹੈ,
ਮੈਂ ਮੈਂ
ਦੇਖਣਾ ਨਹੀਂ। ਅਰਸ਼ੀ, ਤੁਸੀਂ ਦੱਸੋ।
ਨਹੀਂ। ਹਾਂਜੀ ਹਾਂਜੀ ਬਚਣਗੇ ਕਿ ਨਹੀਂ?
ਤੇ ਬਚਣਗੇ ਬਚਣਗੇ ਕਿੰਨੇ?
ਮੈਨੂੰ ਮੈਂ ਦੱਸਾਂ ਜੀ, ਮੈਂ ਦੱਸਾਂ ਜੀ, ਮੈਂ ਦੱਸਾਂ ਜੀ। ਸਾਡੇ ਪਤਾ ਮੈਡਮ ਇਹ ਸਾਡੇ
ਅਰਸ਼ੀ, ਐ ਦੱਸ, ਨੌ ਸੇਬ ਕਿੰਨੇ ਬੱਚਿਆਂ 'ਚ ਵੰਡੇ ਨੇ? ਨੌ ਨੌ ਸੇਬ ਕਿੰਨੇ ਬੱਚਿਆਂ 'ਚ ਵੰਡੇ ਨੇ?
ਚਾਰ ਤੇ।
ਹਾਂ, ਚਾਰ, ਹਰ ਇੱਕ ਬੱਚੇ ਨੂੰ ਨੌ ਸੇਬ ਦਿੱਤੇ ਨੇ।
ਮੈਂ ਦੱਸਾਂ ਜੀ।
ਫਿਰ ਸੇਬ ਬਚ ਗਏ ਫਿਰ?
ਮੈਂ ਦੱਸਾਂ ਜੀ, ਮੈਂ ਦੱਸਾਂ ਜੀ ਮੈਡਮ ਜੀ।
ਆਸ਼ਮਨ, ਖੜਾ ਹੋ।
ਦੋ ਜੀ।
ਹਾਂ, ਕਿੰਨੇ?
ਹਾਂਜੀ। ਹਾਂਜੀ, ਦੋ ਬਚ ਦੋ ਵੰਡੇ।
ਦੋ ਦੋ ਸੇਬ ਬਚਣਗੇ। ਕਿੰਨੇ ਬਚਣਗੇ?
ਅੱਠ ਤੇ ਛੇ ਘਟਾਈ।
ਅੱਠ ਚ ਛੇ ਦੀ ਗੱਲ ਨਹੀਂ, ਅੱਠ ਅਠੱਤੀ ਬੋਲਿਆ ਨਾ, ਕਿੰਨੇ ਬਚਣਗੇ ਬੂਟੇ?
ਅਠੱਤੀ ਚ ਪੜਾਵਾਂਗੇ, ਕੱਢਾਂਗੇ ਜੀ।
ਬੇਟਾ, ਅਠੱਤੀ ਸੇਬਾਂ ਨੂੰ
ਛੱਤੀ ਘੱਟ ਆ ਯਾਰ। ਆਏ ਦਿਖਾਵਾਂ ਜੀ।
ਹਾਂ, ਦਿਖਾਓ ਇਹਨੂੰ।
ਨੌ ਤੇ ਛੱਤੀ।
ਤੁਸੀਂ ਤਾਂ ਸਿਰਫ ਛੱਤੀ ਸੇਬ ਦਾ ਹੀ ਹਿਸਾਬ ਕਰਿਆ ਨਾ ਵੀ ਨੌ ਆ ਦੋ ਬਚ ਗਏ।
ਬਚ ਗਈ।
ਨੌ ਛੱਤੀ ਸੇ ਛੱਤੀ ਸੇਬ ਤਾਂ ਕਾਊਂਟ ਹੋ ਕਰ ਲਏ ਨਾ ਤੁਸੀਂ।
ਵੀ ਆ ਕੀ ਆ, ਉਹਨਾਂ ਨੇ ਦੱਸਤਾ ਸੀ ਸਾਡਾ ਵੀ ਸੀ।
ਹਾਂ। ਅਠੱਤੀ ਸੇਬਾਂ ਦੇ ਵਿੱਚੋਂ ਛੱਤੀ ਸੇਬ ਤਾਂ ਤੁਸੀਂ ਨੌ ਬੱਚਿਆਂ 'ਚ ਵੰਡਤੇ, ਚਾਰ ਬੱਚਿਆਂ 'ਚ ਵੰਡਤੇ ਨੌ ਨੌ ਸੇਬ, ਤੇ ਇੱਕ ਦੋ ਸੇਬ ਤੁਹਾਡੇ ਬਚ ਗਏ।
ਦੀ ਬਸ ਜੀ ਹੋਰ। ਬਸ ਹੀ।
ਹਾਂਜੀ, ਅਗਲਾ ਸਵਾਲ ਦੇਖੋ।
ਜੋੜ ਕਰ ਦੇ।
ਹਾਂਜੀ, ਕਹਿੰਦੇ ਸਿਮਰਨ ਕੋਲ ਪੱਚੀ ਰੁਪਏ ਸਨ। ਸੌਖਾ ਸਵਾਲ ਹੈ ਬਿਲਕੁਲ। ਸਿਮਰਨ ਕੋਲ ਪੱਚੀ ਰੁਪਏ ਸਨ, ਉਸ ਦੇ ਮਾਤਾ ਜੀ ਨੇ ਉਸ ਨੂੰ ਤੀਹ ਰੁਪਏ ਹੋਰ ਦੇ ਦਿੱਤੇ। ਅੱਗੇ ਵੀ ਇਹ ਸਵਾਲ। ਸਿਮਰਨ ਕੋਲ ਪੱਚੀ ਰੁਪਏ ਸਨ, ਉਸਨੇ ਉਸਨੇ ਮਾਤਾ ਜੀ ਨੇ ਉਸ ਨੂੰ ਉਸ ਨੂੰ ਤੀਹ ਸੇਬ ਹੋਰ ਦੇ ਦਿੱਤੇ, ਤਾਂ ਉਸ ਕੋਲ ਕਿੰਨੇ ਸੇਬ ਹੋ ਨਹੀਂ ਉਸ ਕੋਲ ਕਿੰਨੇ ਰੁਪਏ ਹੋ ਗਏ?
ਮੈਂ ਤੁਹਾਨੂੰ ਪਤਾ ਨਹੀਂ।
ਕੁਐਸਚਨ ਤਾਂ ਸੁਣ ਲਓ ਪਹਿਲਾਂ। ਪਹਿਲਾਂ ਉਹਦੇ ਕੋਲ ਵੀ ਪੱਚੀ ਰੁਪਏ ਸੀ, ਫਿਰ ਤੀਹ ਰੁਪਏ ਹੋ ਗਏ, ਤੀਹ ਰੁਪਏ ਹੋਰ ਦੇਤੇ।
ਦੱਸਿਆ ਨਹੀਂ ਨੇ ਆਪਾਂ ਨੂੰ ਦੱਸਿਆ।
ਉਦੋਂ ਬਾਅਦ ਜਿੰਨੇ ਰੁਪਏ ਉਹਦੇ ਬਣ ਗਏ, ਉਹਦੇ ਚੋਂ ਉਹਨੇ
ਬੜੇ ਆਸਮਾਨ ਨੂੰ ਦੱਸਤਾ ਜੀ, ਦੱਸਿਆ ਨਹੀਂ ਜੀ।
ਬੇਟਾ, ਕੱਢ ਲੈ ਕਿ ਮੈਂ ਹਲੇ ਮੈਂ ਰਕਮ ਨਹੀਂ ਬੋਲੀ ਪੂਰੀ, ਸੁਣ ਤਾਂ ਲਓ। ਪਹਿਲਾਂ ਉਹਦੇ ਕੋਲ ਕਿੰਨੇ ਪਹਿਲਾਂ ਉਹਦੇ ਕੋਲ ਪੱਚੀ ਰੁਪਏ ਸੀ, ਉਹਦੇ ਮੰਮੀ ਨੇ ਉਹਨੂੰ ਤੀਹ ਰੁਪਏ ਹੋਰ ਦੇਤੇ, ਜਿੰਨੇ ਰੁਪਏ ਬਣ ਗਏ ਉਹਦੇ ਵਿੱਚੋਂ ਚਾਲੀ ਰੁਪਏ ਦਾ ਉਹ ਘਰ ਦੇ ਲਈ ਦਹੀਂ ਖਰੀਦ ਲਿਆ।
ਮੈਂ ਮੈਡਮ ਜੀ।
ਦਹੀਂ ਖਰੀਦ ਲਿਆ। ਹੁਣ ਉਹਦੇ ਕੋਲ ਕਿੰਨੇ ਰੁਪਏ ਬਚ ਗਏ?
ਮੈਡਮ ਜੀ, ਸਾਡਾ ਉਹਨਾਂ ਦਾ ਸੀ ਜੀ, ਦਹੀਂ ਕਿੰਨੇ ਦੀ ਖਰੀਦੀ ਜੀ?
ਚਾਲੀ ਰੁਪਏ ਦਾ।
ਬੂਟੇ ਉਹਨਾਂ ਦਾ ਸੀ ਜੀ।
ਬੂਟੇ, ਵੈਰੀ ਗੁੱਡ। ਕਿੰਨਾ? ਥੋੜਾ ਜਲਦੀ ਦਿਮਾਗ ਲਗਾਇਆ ਕਰੋ ਜੀ ਲਈ।
ਪਚਵੰਜਾ ਚੋਂ ਜੀ।
ਹਾਂ ਹਾਂ, ਸਾਢੇ ਪਚਵੰਜਾ ਨਹੀਂ ਹੈਗੇ, ਪਚਵੰਜਾ।
ਹਾਂਜੀ।
ਪਚਵੰਜਾ ਚੋਂ ਚਾਲੀ ਘਟਾਤੇ। ਵੈਰੀ ਗੁੱਡ, ਬਹੁਤ ਸੋਹਣਾ ਜਵਾਬ ਦਿੱਤਾ। ਬੂਟਾ ਵੀ ਬਹੁਤ ਸੋਹਣਾ ਜਵਾਬ ਦਿੰਦਾ। ਚਲ, ਇੱਕ ਸੌਖਾ ਸਵਾਲ ਹੋਰ ਪੁੱਛ ਲਈਏ?
ਹਾਂਜੀ।
ਲਾਸਟ ਸਵਾਲ। ਇੱਕ ਟੌਫੀਆਂ ਦੇ ਡੱਬੇ ਵਿੱਚ ਛਿਆਲੀ ਟੌਫੀਆਂ ਹਨ। ਇੱਕ ਟੌਫੀਆਂ ਦੇ ਡੱਬੇ ਵਿੱਚ ਛਿਆਲੀ ਟੌਫੀਆਂ ਹਨ। ਗੁਰਪ੍ਰੀਤ ਨੇ ਉਸ ਡੱਬੇ ਵਿੱਚ ਸਤਾਰਾਂ ਟੌਫੀਆਂ ਹੋਰ ਪਾ ਦਿੱਤੀਆਂ। ਪਹਿਲਾਂ ਉਹ ਡੱਬੇ ਵਿੱਚ ਛਿਆਲੀ ਟੌਫੀਆਂ ਸੀ, ਤਾਂ ਗੁਰਪ੍ਰੀਤ ਨੇ ਉਸ ਡੱਬੇ ਵਿੱਚ ਸਤਾਰਾਂ ਟੌਫੀਆਂ ਹੋਰ ਪਾ ਦਿੱਤੀਆਂ। ਹੁਣ ਉਸ ਡੱਬੇ ਵਿੱਚ ਕਿੰਨੀਆਂ ਟੌਫੀਆਂ ਹੋ ਗਈਆਂ? ਉਸਦੇ ਵੀ
ਸਾਤੋਂ ਪੁੱਛ ਲਈ। ਇਹਨਾਂ।
ਸੀ ਮਣੀ ਵਾਲਾ ਦਾ ਜੀ ਆ ਮਣੀ ਦਾ ਸੀ।
ਸਮਝ ਨਹੀਂ ਰਹੇ ਗੱਲ ਨੂੰ, ਹਲੇ ਕੁਐਸਚਨ ਨਹੀਂ ਕੀਤਾ ਮੈਨੇ ਪੂਰਾ।
ਮਣੀ ਦਾ ਸੀ ਜੀ।
ਕਹਿੰਦੇ ਛਿਆਲੀ ਟੌਫੀਆਂ ਸੀ, ਹੋਰ ਕਿੰਨੀਆਂ ਪਾਤੀਆਂ? ਸਤਾਰਾਂ ਪਾਤੀਆਂ। ਹੁਣ ਜਿੰਨੀਆਂ ਉਸ ਡੱਬੇ 'ਚ ਟੌਫੀਆਂ ਹੋ ਗਈਆਂ, ਕਮਲ ਤੇਰੇ ਤੋਂ ਪੁੱਛੂ, ਜਿੰਨੀਆਂ ਵੀ ਉਹ ਡੱਬੇ 'ਚ ਟੌਫੀਆਂ ਹੋ ਗਈਆਂ, ਪਹਿਲਾਂ ਛਿਆਲੀ ਸੀ, ਫਿਰ ਸਤਾਰਾਂ ਹੋਰ ਪਾਤੀਆਂ, ਜਿੰਨੀਆਂ ਟੌਫੀਆਂ ਹੋ ਗਈਆਂ ਉਹਦੇ ਵਿੱਚੋਂ ਵੀਹ ਟੌਫੀਆਂ ਕੱਢ ਲੀਆਂ, ਤਾਂ ਹੁਣ ਦੱਸੋ ਡੱਬੇ ਵਿੱਚ ਕਿੰਨੀਆਂ ਟੌਫੀਆਂ ਰਹਿ ਗਈਆਂ? ਪਹਿਲਾਂ ਉਹ ਡੱਬੇ 'ਚ ਛਿਆਲੀ ਸੀ, ਸਤਾਰਾਂ ਹੋਰ ਪਾਤੀਆਂ।
ਮੈਂ ਦੱਸਾਂ? ਮੈਂ ਪਤਾ ਜੀ।
ਹੁਣ ਤੁਸੀਂ ਦੇਖ ਲਓ ਕਿੰਨੀ ਐਂਡ 'ਚ ਉਸ ਡੱਬੇ ਵਿੱਚੋਂ ਵੀਹ ਟੌਫੀਆਂ ਕੱਢ ਲੀਆਂ।
ਮੈਂ ਸਾਨੂੰ ਪਤਾ ਨਹੀਂ। ਮੈਡਮ ਜੀ।
ਮੈਨੇ ਕਮਲ ਤੋਂ ਹੀ ਪੁੱਛਣਾ ਹੈ।
ਸਾਨੂੰ ਪਤਾ ਨਹੀਂ, ਪੁੱਛ ਲਓ ਜੀ। ਮੈਡਮ ਜੀ, ਸਾਨੂੰ ਪੁੱਛ ਲਓ।
ਭੱਜ ਲਓ। ਹਾਂਜੀ ਕਮਲ ਦੱਸੋ।
ਮੈਡਮ ਜੀ।
ਕਮਲ ਤਾਂ ਨਾ ਬਿਲਕੁਲ ਲਿਖਣ ਦੀ ਕੋਸ਼ਿਸ਼ ਹੀ ਨਹੀਂ ਕਰ ਰਹੀ ਵੀ ਮੈਡਮ ਹੋਰ ਕੋਈ ਪੁੱਛ ਲੈਣ।
ਸਾਨੂੰ ਬਸ ਪਤਾ ਨਹੀਂ।
ਹਾਂਜੀ ਖੁਸ਼ੀ।
ਸਰ ਜੀ,
ਗਲਤੀ ਕਰ ਗਈ।
ਸਾਡਾ ਪੁੱਛ ਲਓ ਜੀ।
ਅਰਸ਼ ਦੱਸੋ।
ਇਹਨਾਂ ਨੂੰ ਪੁੱਛਿਆ ਜੀ ਹੁਣ ਜੀ ਇਹਨਾਂ ਨੂੰ।
ਜਿੰਨੀਆਂ ਟੌਫੀਆਂ ਬਣੀਆਂ ਸੀ ਨਾ, ਉਹਦੇ ਵਿੱਚੋਂ ਵੀਹ ਕੱਢ ਲੀਆਂ। ਆਕਾਸ਼।
ਪਤਾ ਜੀ। ਮੈਡਮ ਜੀ, ਸਾਡੇ ਇਹਨਾਂ ਨੂੰ ਦੋ ਵਾਰ ਪੁੱਛ ਲਿਆ ਸੀ, ਅਸੀਂ ਵੀ ਦੋ।
ਕਮਲ।
ਨਾ ਜੀ ਮੈਡਮ, ਸਾਡੇ ਬਿਆਲੀ ਆ ਜੀ।
ਬੇਟੇ, ਤਿਰਸਠ ਤਾਂ ਟੋਟਲ ਹੋ ਗਈਆਂ ਸੀ ਟੌਫੀਆਂ, ਵੀਹ ਕੱਢ ਵੀ ਤਾਂ ਲਈਆਂ ਬਾਅਦ ਚ।
ਬਿਆਲੀ ਹੋ ਗਈ ਜੀ। ਉਹ ਮੈਡਮ ਜੀ, ਸੱਤ ਪੁੱਛੋ ਜੀ।
ਬੂ- ਬੂਟੇ ਬੂਟੇ।
ਮੈਡਮ ਜੀ, ਸਾਡੇ ਨਹੀਂ ਆ ਗਈ ਕੋਈ ਗੱਲ ਨਹੀਂ।
ਅਸ਼ਮਨ।
ਤਰਵੰਜਾ ਜੀ। ਨਾ ਜੀ, ਨਾ ਜੀ, ਸੱਤ।
ਤ- ਤਰਵੰਜਾ ਕਿੰਨਾ ਹੁੰਦਾ?
ਪੰਜ ਤਿੰਨ ਜੀ। ਮੈਡਮ ਜੀ, ਪਤਾ ਜੀ ਸਾਨੂੰ ਪਤਾ ਜੀ। ਮੈਡਮ ਜੀ।
ਹਾਂਜੀ ਹਰਜੋਤ।
ਤਰਤਾਲੀ ਜੀ।
ਹਾਂ, ਕਿੰਨਾ ਹੈ?
ਤਰਤਾਲੀ।
ਲਗਾ ਕਿੰਨਾ ਹੁੰਦਾ ਹੈ? ਤਰਤਾਲੀ। ਹੁਣ ਦੇਖੋ ਵੀ ਕਿਹੜੀ ਟੀਮ ਜਿੱਤਦੀ ਹੈ।
ਵੀਹ। ਅੱਠ ਆਣਗੇ।
ਕਿਹੜੀ ਟੀਮ ਜਿੱਤੀ ਹੈ?
ਸੱਤ ਆਵੇ ਹੋਲੇ ਅੱਠ ਨੇ। ਆ ਦੇਖ ਲੈ, ਚਾਰ ਹੈ। ਅੱਠ ਆਊਗਾ। ਕੀ ਪਤਾ ਜਵਾਬ।
ਹਾਂਜੀ, ਕਿਹੜੀ ਟੀਮ ਜਿੱਤੀ ਹੈ?
ਬੀ।
ਹਾਰ ਗਈ ਕਿਹੜੀ ਟੀਮ?
ਏ।
ਕਈ ਸਵਾਲਾਂ ਦੇ ਤੁਸੀਂ ਗਲਤ ਜਵਾਬ ਦੇਤੇ ਆ, ਲਾਸਟ ਵਾਲੇ ਤੇ ਦੇਤਾ ਗਲਤ। ਕਮਲ, ਤੂੰ ਤਰੇਹਠ ਹੀ ਦੱਸੀ ਗਈ। ਥੱਪੜ ਖਾਏਂਗੀ ਹੁਣ ਤੂੰ ਮੇਰੇ ਤੋਂ।